ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਇਹ ਵਿਲੱਖਣਤਾ ਹੈ ਕਿ ਸਤਿਗੁਰਾਂ ਨੇ ਜਿਸ ਵੀ ਚੀਜ਼ ਦਾ ਖੰਡਨ ਕੀਤਾ ਹੈ ਤੇ ਉਸ ਦਾ ਨਾਲ ਬਦਲ ਵੀ ਦਿੱਤਾ ਹੈ। ਸੰਸਾਰ ਦੇ ਬਹੁਤ ਸਾਰੇ ਵਿਦਵਾਨ ਲੋਕ ਜਿਹੜੇ ਹਨ, ਕਿਸੇ ਚੀਜ਼ ਦਾ ਖੰਡਨ ਤਾਂ ਕਰ ਦਿੰਦੇ ਹਨ, ਪਰ ਉਸ ਦਾ ਬਦਲ ਉਹਨਾਂ ਦੇ ਕੋਲ ਨਹੀਂ ਹੁੰਦਾ। ਗੁਰੂ ਨਾਨਕ ਦੇਵ ਜੀ ਜੇਕਰ ਇੱਕ ਕਿਰਸਾਨ ਦੇ ਕੋਲ ਗਏ ਹਨ ਤੇ ਉਸੇ ਦੇ ਹੀ ਕਿੱਤੇ ਦੀ ਉਦਾਹਰਨ ਦੇ ਕੇ ਸਤਿਗੁਰਾਂ ਨੇ ਉਸ ਨੂੰ ਸਮਝਾ ਦਿੱਤਾ। ਜਿਵੇਂ ਕਿ ਮਨ ਹਾਲੀ ਕਿਰਸਾਣੀ ਕਰਨੀ ਸਰਮ ਪਾਣੀ ਤਨ ਖੇਤ ਵਾਲੇ ਸ਼ਬਦ ਦੇ ਅੰਦਰ ਸਤਿਗੁਰਾਂ ਨੇ ਵਪਾਰੀ ਦੀ ਉਦਾਹਰਨ ਵੀ ਦਿੱਤੀ ਹੈ, ਦੁਕਾਨਦਾਰੀ ਕਰਨ ਵਾਲੇ ਦੀ ਉਦਾਹਰਨ ਵੀ ਦਿੱਤੀ ਹੈ। ਇਸ ਤਰ੍ਹਾਂ ਸਮਝਾਇਆ ਗਿਆ ਹੈ। ਜਿਵੇਂ ਕਿ ਜੋਗੀ ਲੋਕ ਜੋ ਕਿ ਨਸ਼ਾ ਵਰਤਦੇ ਸਨ, ਸ਼ਰਾਬ ਆਦਿਕ ਦਾ, ਤੇ ਸਤਿਗੁਰਾਂ ਨੇ ਉਸੇ ਚੀਜ਼ ਦੀ ਉਦਾਹਰਨ ਦੇ ਕੇ ਬਚਨ ਕਹੇ, ਗੁੜ ਕਰ ਗਿਆਨ ਧਿਆਨ ਕਰ ਮਹੁਆ ਭਉ ਪਾਠੀ ਮਨ ਧਾਰਾ। ਇਸ ਤਰ੍ਹਾਂ ਜੋਗੀ ਨੂੰ ਨਾਮ ਦਾ ਨਸ਼ਾ ਤਿਆਰ ਕਰਨ ਦੀ ਜਾਂਚ ਸਤਿਗੁਰੂ ਜੀ ਨੇ ਸਿਖਾਈ। ਜੇਕਰ ਪੰਡਤ ਹਰਦਿਆਲ ਨੇ ਜਨੇਊ ਦੀ ਗੱਲ ਕੀਤੀ ਤੇ ਸਤਿਗੁਰੂ ਜੀ ਨੇ ਉਸ ਦੇ ਬਣਾਏ ਹੋਏ ਇਸ ਸੂਤਰ ਦੇ ਜਨੇਊ ਦਾ ਖੰਡਨ ਕੀਤਾ ਤੇ ਇਸ ਦੇ ਬਦਲ ਦੇ ਵਿੱਚ ਸਤਿਗੁਰਾਂ ਨੇ ਆਤਮਾ ਦੇ ਕੰਮ ਆਉਣ ਵਾਲਾ ਗੁਣਾਂ ਦਾ ਜਨੇਊ ਜਿਹੜਾ ਸੀ ਉਹ ਵੀ ਉਚਾਰਨ ਕਰਕੇ ਦੱਸਿਆ ਤੇ ਬਚਨ ਕਹੇ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘਤ। ਇਸੇ ਹੀ ਤਰ੍ਹਾਂ ਸਤਿਗੁਰੂ ਜੀ ਨੇ ਜਪਜੀ ਸਾਹਿਬ ਜੀ ਦੀ ਅਠਾਈ ਨੰਬਰ ਪੌੜੀ ਦੇ ਅੰਦਰ ਜੋਗੀ ਨੂੰ ਸਮਝਾਉਂਦੇ ਹੋਏ, ਜਿੱਥੇ ਕਿ ਜੋਗੀ ਕੰਨ ਪੜਵਾਉਂਦਾ ਹੈ, ਕੰਨ ਦੇ ਵਿੱਚ ਕੱਚ ਦੀਆਂ ਮੁੰਦਰਾਂ ਪਾਉਂਦਾ ਹੈ ਅਤੇ ਹੱਥ ਦੇ ਵਿੱਚ ਖੱਪਰ ਫੜ ਕੇ ਰੱਖਦਾ ਹੈ, ਮੋਢੇ ਦੇ ਉੱਤੇ ਝੋਲਾ ਲਟਕਾ ਕੇ ਰੱਖਦਾ ਹੈ, ਪਿੰਡੇ 'ਤੇ ਸਵਾਹ ਮਲਦਾ ਹੈ, ਗ੍ਰਸਤ ਦਾ ਤਿਆਗ ਕਰਦਾ ਹੈ ਤੇ ਉਸ ਨੂੰ ਆਖਦਾ ਹੈ ਕਿ ਮੈਂ ਜਤੀ ਜਾਂ ਜਤ ਧਾਰਨ ਕੀਤਾ ਹੈ।
ਹੱਥ ਦੇ ਵਿੱਚ ਡੰਡਾ ਪਕੜ ਪਕੜ ਕੇ ਰੱਖਦਾ ਹੈ। ਤੇ ਜੋਗੀਆਂ ਦੇ ਬਾਰਾਂ ਫਿਰਕੇ ਹਨ, ਜਿਨ੍ਹਾਂ ਵਿੱਚੋਂ ਆਈ ਪੰਥ ਸਭ ਤੋਂ ਉੱਪਰ ਮੰਨਿਆ ਜਾਂਦਾ ਹੈ। ਸੋ ਸਤਿਗੁਰੂ ਜੀ ਨੇ ਜੋਗੀਆਂ ਨੂੰ ਸਮਝਾਉਂਦੇ ਹੋਏ ਬਚਨ ਕਹੇ, ਮੁੰਦਾ ਸੰਤੋਖ ਸਰਮ ਪਤ ਝੋਲੀ ਧਿਆਨ ਕੀ ਕਰਹਿ ਵਿਭੂਤ। ਹੇ ਜੋਗੀ, ਜੇ ਤੂੰ ਸੰਤੋਖ ਦੀਆਂ ਮੁੰਦਰਾਂ ਪਾ ਲਵੇਂ, ਭਾਵ ਕਿ ਕੰਨ ਪੜਵਾ ਕੇ ਕੱਚ ਦੀਆਂ ਮੁੰਦਰਾਂ ਪਾਉਣ ਦੀ ਬਜਾਏ ਤੂੰ ਸੰਤੋਖ ਦਾ ਧਾਰਨੀ ਬਣ ਜਾਵੇਂ, ਸੰਤੋਖੀ ਜੀਵਨ ਜੀਉਣ ਲੱਗ ਪਵੇਂ, ਤੇ ਇਸ ਨੂੰ ਤੂੰ ਆਪਣੇ ਕੰਨ ਦੀਆਂ ਮੁੰਦਰਾਂ ਸਮਝ ਲੈ। ਸਰਮ ਪਤ ਝੋਲੀ, ਪਤ ਸ਼ਬਦ ਦਾ ਅਰਥ ਹੈ ਹੱਥ ਵਿੱਚ ਫੜਿਆ ਹੋਇਆ ਖੱਪਰ। ਸਰਮ ਸ਼ਬਦ ਦਾ ਅਰਥ ਹੈ ਉੱਦਮ ਜਾਂ ਮਿਹਨਤ। ਹੁਣ ਮਿਹਨਤ ਨੂੰ, ਉੱਦਮ ਨੂੰ ਆਪਣੇ ਹੱਥ ਦਾ ਖੱਪਰ ਜਾਂ ਮੋਢੇ ਦੇ ਨਾਲ ਲਟਕਾਇਆ ਹੋਇਆ ਝੋਲਾ ਸਮਝ ਲੈ। ਨੰਬਰ ਇੱਕ, ਸੰਤੋਖ ਧਾਰਨ ਕਰ ਲੈ। ਨੰਬਰ ਦੋ, ਉੱਦਮ ਤੇ ਮਿਹਨਤ ਕਰਨੀ ਸਿੱਖ ਲੈ। ਤੀਸਰੇ ਨੰਬਰ ਤੇ ਸਤਿਗੁਰੂ ਜੀ ਨੇ ਸਮਝਾਇਆ ਕਿ ਪਰਮਾਤਮਾ ਦੇ ਨਾਲ ਸੁਰਤ ਜੋੜਨੀ, ਧਿਆਨ ਜੋੜਨਾ, ਇਸ ਨੂੰ ਤੂੰ ਆਪਣੇ ਪਿੰਡੇ ਦੀ ਸਵਾਹ ਸਮਝ ਲੈ। ਧਿਆਨ ਕੀ ਕਰਹਿ ਵਿਭੂਤ। ਹੁਣ ਜਿਵੇਂ ਕਿ ਜੋਗੀ ਪਿੰਡੇ ਤੇ ਸਵਾਹ ਮਲਦਾ ਹੈ, ਮੋਢੇ ਦੇ ਨਾਲ ਝੋਲਾ ਲਟਕਾ ਕੇ ਰੱਖਦਾ ਹੈ, ਹੱਥ ਦੇ ਵਿੱਚ ਖੱਪਰ ਫੜ ਕੇ ਰੱਖਦਾ ਹੈ, ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ ਪਾ ਕੇ ਰੱਖਦਾ ਹੈ, ਹੱਥ ਦੇ ਵਿੱਚ ਡੰਡਾ ਰੱਖਦਾ ਹੈ ਜਾਂ ਲੰਬੀਆਂ ਲੰਬੀਆਂ ਜਟਾਂ ਵਧਾਉਂਦਾ ਹੈ। ਤੇ ਸਤਿਗੁਰੂ ਜੀ ਨੇ ਜੋਗੀਆਂ ਨੂੰ ਸਮਝਾਇਆ, ਜੋਗ ਨ ਖਿੰਥਾ, ਜੋਗ ਨ ਡੰਡੈ, ਜੋਗ ਨ ਭਸਮ ਚੜਾਈਐ, ਜੋਗ ਨ ਮੁੰਦੀ ਮੂੰਡ ਮੁੰਡਾਇਐ, ਜੋਗ ਨ ਸਿੰਘੀ ਵਾਹੀਐ। ਇਹਨਾਂ ਚੀਜ਼ਾਂ ਦੇ ਨਾਲ ਪਰਮਾਤਮਾ ਦੇ ਨਾਲ ਜੋੜ ਨਹੀਂ ਬਣਦਾ। ਜੇਕਰ ਜੋੜ ਬਣਦਾ ਹੈ ਤੇ ਸੰਤੋਖੀ ਜੀਵਨ ਜੀਵਿਆਂ, ਸੰਤੋਖ ਧਾਰਨ ਕੀਤਿਆਂ, ਉੱਦਮ ਕੀਤਿਆਂ, ਮਿਹਨਤ ਕੀਤਿਆਂ, ਪਰਮਾਤਮਾ ਦੇ ਨਾਲ ਸੁਰਤ ਜੋੜਿਆਂ ਪਰਮਾਤਮਾ ਦੇ ਨਾਲ ਜੋੜ ਬਣਦਾ ਹੈ। ਇਸ ਕਰਕੇ ਪਰਮਾਤਮਾ ਦੇ ਨਾਲ ਸੁਰਤ ਜੋੜਨੀ, ਪਰਮਾਤਮਾ ਦਾ ਧਿਆਨ ਧਰਨਾ, ਇਸ ਨੂੰ ਤੂੰ ਆਪਣੇ ਪਿੰਡੇ ਦੀ ਸਵਾਹ ਸਮਝ ਲੈ। ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪਰਤੀਤ। ਹੁਣ ਜੋਗੀ ਆਪਣੇ ਪਾਸ ਖਿੰਥਾ ਰੱਖਦਾ ਹੈ, ਜੋ ਕਿ ਗੁੱਦੜ ਦੀ ਬਣੀ ਹੋਈ, ਲੀਰਾਂ ਦੀ ਬਣੀ ਹੁੰਦੀ ਹੈ।
ਦੂਸਰੇ ਨੰਬਰ ਤੇ ਉਹ ਗ੍ਰਸਤ ਦਾ ਤਿਆਗ ਕਰਕੇ, ਗ੍ਰਸਤੀ ਜੀਵਨ ਦਾ ਤਿਆਗ ਕਰਕੇ ਤੇ ਜਤ ਧਾਰਨ ਕਰਦਾ ਹੈ। ਤੇ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਹੇ ਭਾਈ, ਤੂੰ ਮੌਤ ਨੂੰ ਜਾਂ ਮੌਤ ਦੇ ਡਰ ਨੂੰ ਆਪਣੀ ਖਿੰਥਾ ਸਮਝ, ਆਪਣੀ ਗੋਦੜੀ ਸਮਝ। ਖਿੰਥਾ ਕਾਲ, ਕਾਲ ਸ਼ਬਦ ਦਾ ਅਰਥ ਹੈ ਮੌਤ ਜਾਂ ਮੌਤ ਦਾ ਡਰ। ਕੁਆਰੀ ਕਾਇਆ, ਕੁਆਰੀ ਕਾਇਆ ਤੋਂ ਭਾਵ ਕਿ ਆਪਣੇ ਸਰੀਰ ਨੂੰ ਵਿਕਾਰਾਂ ਤੋਂ ਬਚਾ ਕੇ ਰੱਖਣਾ, ਇਸ ਨੂੰ ਜੋਗ ਦੀ ਮਰਜ਼ਾਦਾ ਸਮਝ, ਜੋਗ ਦੀ ਜੁਗਤੀ ਸਮਝ ਜਾਂ ਜੋਗ ਦੀ ਰਹਿਤ ਸਮਝ ਲੈ। ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਪ੍ਰਤੀਤ ਸ਼ਬਦ ਦਾ ਅਰਥ ਹੈ ਵਿਸ਼ਵਾਸ, ਯਕੀਨ, ਸ਼ਰਧਾ, ਭਰੋਸਾ। ਪਰਮਾਤਮਾ ਤੇ ਯਕੀਨ ਕਰ, ਪਰਮਾਤਮਾ ਤੇ ਵਿਸ਼ਵਾਸ ਕਰ, ਪਰਮਾਤਮਾ ਤੇ ਸ਼ਰਧਾ ਰੱਖ। ਇਹ ਸ਼ਰਧਾ ਤੇਰੇ ਹੱਥ ਦਾ ਡੰਡਾ ਹੈ। ਆਈ ਪੰਥੀ ਸਗਲ ਜਮਾਤੀ। ਹੁਣ ਜੋਗ ਜੋਗੀ ਦਾਅਵਾ ਕਰਦਾ ਹੈ ਕਿ ਮੈਂ ਆਈ ਪੰਥ ਦੇ ਨਾਲ ਸੰਬੰਧਿਤ ਹਾਂ, ਤੇ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਜੇ ਤੂੰ ਸਗਲ ਸ਼ਬਦ ਦਾ ਅਰਥ ਹੈ ਕਿ ਸਾਰੇ ਹੀ ਜੀਵ, ਜਮਾਤੀ ਦਾ ਅਰਥ ਹੈ ਕਿ ਇੱਕੋ ਹੀ ਜਮਾਤ ਦੇ ਵਿਦਿਆਰਥੀ, ਇੱਕੋ ਹੀ ਪਾਠਸ਼ਾਲਾ ਦੇ ਵਿਦਿਆਰਥੀ। ਹੁਣ ਜੋਗੀ ਸਮਝਦਾ ਹੈ ਕਿ ਗ੍ਰਸਤੀ ਜਿਹੜੇ ਹਨ ਉਹ ਨੀਵੇਂ ਹਨ ਤੇ ਮੈਂ ਉੱਚਾ ਹਾਂ, ਕਿਉਂਕਿ ਮੈਂ ਮਾਇਆ ਦਾ ਤਿਆਗ ਕੀਤਾ ਹੈ, ਗ੍ਰਸਤ ਦਾ ਤਿਆਗ ਕੀਤਾ ਹੈ, ਸੰਸਾਰਕ ਸੁੱਖਾਂ ਦਾ ਤਿਆਗ ਕੀਤਾ ਹੈ, ਇਸ ਕਰਕੇ ਮੈਂ ਇਹਨਾਂ ਤੋਂ ਮਹਾਨ ਤੇ ਉੱਚਾ ਹਾਂ। ਪਰ ਸਤਿਗੁਰੂ ਜੀ ਦਾ ਉਪਦੇਸ਼ ਹੈ, ਏਕ ਪਿਤਾ ਏਕਸ ਕੇ ਹਮ ਬਾਰਿਕ। ਅਸਾਂ ਸਾਰੇ ਹੀ ਜੀਵਾਂ ਦਾ ਇੱਕੋ ਹੀ ਪਿਤਾ ਪਰਮਾਤਮਾ ਹੈ ਤੇ ਅਸੀਂ ਸਾਰੇ ਉਸੇ ਦੇ ਹੀ ਬੱਚੇ ਹਾਂ। ਇਸ ਤੋਂ ਇਲਾਵਾ ਭਗਤ ਕਬੀਰ ਜੀ ਦੇ ਬਚਨ ਹਨ, ਅਵਲ ਅੱਲਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਇਸੇ ਹੀ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਮਿਲਦੇ ਹਨ, ਸਭ ਮੈਂ ਜੋਤ ਜੋਤ ਹੈ ਸੋਏ। ਸਾਰੇ ਜੀਵਾਂ ਵਿੱਚ ਪਰਮਾਤਮਾ ਦੀ ਹੀ ਜੋਤ ਵਰਤ ਰਹੀ ਹੈ। ਇਸ ਕਰਕੇ ਐ ਜੋਗੀ, ਤੂੰ ਸਾਰੇ ਜੀਵਾਂ ਨੂੰ ਆਪਣੀ ਪਾਠਸ਼ਾਲਾ, ਆਪਣੀ ਜਮਾਤ ਦੇ ਵਿਦਿਆਰਥੀ ਸਮਝ, ਇਹ ਹੈ ਤੇਰਾ ਆਈ ਮਤ। ਜੇਕਰ ਇਸ ਤਰ੍ਹਾਂ ਤੂੰ ਆਪਣੇ ਮਨ ਦੇ ਉੱਤੇ ਜਿੱਤ ਪ੍ਰਾਪਤ ਕਰ ਲਵੇਂਗਾ ਤੇ ਸਮਝ ਲਵੀਂ ਕਿ ਤੂੰ ਸਾਰੇ ਜਗਤ ਨੂੰ ਜਿੱਤ ਲਿਆ ਹੈ। ਮਨ ਜੀਤੈ ਜਗ ਜੀਤ। ਇਸ ਕਰਕੇ ਹੇ ਜੋਗੀ, ਉਸ ਪਰਮਾਤਮਾ ਨੂੰ ਨਮਸਕਾਰ ਕਰਿਆ ਕਰ। ਆਦੇਸ ਤਿਸੈ ਆਦੇਸ਼, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਉਸ ਪਰਮਾਤਮਾ ਨੂੰ ਨਮਸਕਾਰ ਕਰਿਆ ਕਰ ਜਿਹੜਾ ਸਾਰੇ ਹੀ ਜਗਤ ਦਾ ਮੁੱਢ ਹੈ, ਤੇ ਜਿਹੜਾ ਪਰਮਾਤਮਾ ਸ਼ੁੱਧ ਸਰੂਪ ਹੈ ਤੇ ਜਿਸ ਪਰਮਾਤਮਾ ਦਾ ਮੁੱਢ ਕੋਈ ਨਹੀਂ ਲੱਭ ਸਕਦਾ, ਜਿਸ ਦਾ ਮੁੱਢ ਕੋਈ ਨਹੀਂ ਦੱਸ ਸਕਦਾ, ਤੇ ਜਿਹੜਾ ਪਰਮਾਤਮਾ ਅਬਿਨਾਸ਼ੀ ਹੈ, ਨਾਸ਼ ਰਹਿਤ ਹੈ, ਕਦੇ ਨਾਸ਼ ਨਹੀਂ ਹੁੰਦਾ ਤੇ ਸਦਾ ਹੀ ਇੱਕੋ ਜਿਹਾ ਰਹਿੰਦਾ ਹੈ। ਜੁਗ ਜੁਗ ਏਕੋ ਵੇਸ। ਪਰਮਾਤਮਾ ਸਦਾ ਤੋਂ ਹੀ ਇੱਕੋ ਜਿਹਾ ਹੈ, ਨਾ ਉਹ ਕਿਤੋਂ ਆਉਂਦਾ ਹੈ ਤੇ ਨਾ ਉਹ ਕਿਤੇ ਜਾਂਦਾ ਹੈ। ਕੁਜਾ ਆਮਦ ਕੁਜਾ ਰਫਤੀ ਕੁਜਾ ਮੇਰਵੀ, ਭਗਤ ਨਾਮਦੇਵ ਜੀ ਦੇ ਬਚਨ ਮਿਲਦੇ ਹਨ। ਇਸੇ ਹੀ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਪੰਡਤਾਂ ਨੂੰ ਸਮਝਾਉਂਦੇ ਹੋਏ ਬਚਨ ਕੀਤੇ ਹਨ ਕਿ ਪਰਮਾਤਮਾ ਸਦਾ ਅਟਲ ਹੈ ਤੇ ਸਦਾ ਕਾਇਮ ਰਹਿਣ ਵਾਲਾ ਹੈ। ਸੋ ਸਤਿਗੁਰੂ ਜੀ ਨੇ ਜਪਜੀ ਸਾਹਿਬ ਜੀ ਦੀ ਇਹ ਪੌੜੀ ਦੇ ਅੰਦਰ ਰਾਹੀਂ ਜੋਗੀਆਂ ਨੂੰ ਸਮਝਾਉਂਦੇ ਹੋਏ ਉਹਨਾਂ ਦੇ ਹੀ ਧਾਰਮਿਕ ਚਿੰਨ੍ਹਾਂ ਦੀ ਉਦਾਹਰਨ ਤੇ ਦ੍ਰਿਸ਼ਟਾਂਤ ਦੇ ਕੇ ਉਹਨਾਂ ਨੂੰ ਪਰਮਾਤਮਾ ਦੇ ਨਾਲ ਜੁੜਨ ਦਾ ਤਰੀਕਾ ਸਮਝਾਇਆ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।